ਮੱਖ ਮੰਤਰੀ ਚੁਣਿਆ ਯਾਰ ਅਸੀਂ ਪੰਜਾਬ ਦੇ ਅੰਦਰ ਅੱਜ ਸਾਡੀ ਪ੍ਰੈਸ ਕਾਨਫਰੰਸ ਨੂੰ ਰੋਕਣ ਲਈ ਇੱਥੇ ਸੈਂਕੜੇ ਲੋਕਾਂ ਨੇ ਲਾਏ ਹੋਏ ਆ ਗੱਡੇ ਲੈ ਕੇ ਆਏਦ ਵਾਲੇ ਬੱਸਾਂ ਭਰ ਕੇ ਗੱਡੀਆਂ ਪਰ ਤੇ ਸਾਰੀ ਪੁਲਿਸ ਵਾਲੇ ਖੜੀ ਆ ਅਸੀਂ ਡਾਕਾ ਮਾਰ ਰਹੇ ਆ ਕਤਲ ਕਰ ਰਹੇ ਆ ਚਿੱਟਾ ਵੇਚ ਰਹੇ ਆ ਚਿੱਟਾ ਵੇਚਣ ਵਾਲੇ ਸ਼ਰ੍ਹਾਂ ਵੇਚ ਰਹੇ ਆ ਚਰਿਆ ਮથે ਡਾਕੇ ਬਾਈਦੇ ਚੋਰੀਆਂ ਹੁੰਦੀਆਂ ਲੁੱਟਾਂ ਹੁੰਦੀਆਂ ਰੋਜ਼ ਕਤਲ ਹੁੰਦੇ ਆ ਆ ਫੜੀ ਨਹੀਂ ਜਾਂਦੇ ਬੋਸਾਂ ਤੋਂ ਇੱਥੇ ਸਾਡੀ ਪ੍ਰੈਸ ਕਾਨਫਰੰਸ ਰੋਕਣ ਲਈ ਆਏ ਆ ਗੱਲ ਦਾ ਸਾਡੇ ਅੱਖਾਂ ਨਾਲ ਕੁੱਟੇ ਖੜਾ ਦੀ ਡੀਸੀਪੀ ਲੁਧਿਆਣਾ ਬੁਲਾ ਕੇ ਕਹਿ ਰਿਹਾ ਪ੍ਰੈਸ ਕਾਨਫਰੰਸ ਨਹੀਂ ਕਰਨ ਦੇਣੀ 9 ਕਰੋੜ ਲੀਟਰ ਪਾਣੀ ਜਿਵੇਂ ਬਾਈਮ ਤੋੜਨੇ ਕਿ 9 ਕਰੋੜ ਲੀਟਰ ਪਾਣੀ ਰੋਹਦਾ ਪੈਂਦਾ ਰੋਜ਼ ਦਾ ਕਾਲੇ ਪਾਣੀ ਦੇ ਮੋਰਚੇ ਦੇ ਵੱਲੋਂ ਹੈ ਜਿਹੜਾ ਲੁਧਿਆਣੇ ਵਿਖੇ ਇੱਕ ਪੱਤਰਕਾਰ ਵਾਰਤਾ ਕੀਤੀ ਕਿ ਜਿਸ ਦੌਰਾਨ ਆਗੂਆਂ ਨੇ ਦੱਸਿਆ ਕਿ ਬੀਤੇ ਦਿਨੀ ਸਰਕਾਰ ਨੇ ਪੰਜਾਬ ਪ੍ਰਦੂਸ਼ਣ ਰੋਕਤਾਂ ਬੋਰਡ ਰਾਹੀਂ ਇੱਕ ਮਹੱਤਵਪੂਰਨ ਫੈਸਲਾ ਲੈਂਦੇ ਹੋਏ ਡਾਇੰਗ ਉਦਯੋਗ ਦੇ ਬਹੁਤ ਲੰਬੇ ਸਮੇਂ ਤੋਂ ਤਿੰਨ ਗੈਰ ਕਾਨੂੰਨੀ ਤੌਰ ਤੇ ਚੱਲ ਰਹੇ ਕਾਮਨ ਐਫਲੂਅਟ ਟ੍ਰੀਟਮੈਂਟ ਪਲਾਂਟ ਨੂੰ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਸਨ। ਇਹਨਾਂ ਸਪੈਸ਼ਲ ਪਰਪਸ ਵਹੀਕਲ ਜੋ ਕਿ ਇਹਨਾਂ ਪਲਾਂਟਾਂ ਨੂੰ ਚਲਾ ਰਹੇ ਨੇ ਉਹਨਾਂ ਦੇ ਵੱਲੋਂ ਕਾਨੂੰਨ ਦੀ ਕੋਰ ਉਲੰਘਣਾ ਕੇਂਦਰੀ ਵਾਤਾਵਰਨ ਵਣ ਅਤੇ ਜਲਵਾਯੂ ਮੰਤਰਾਲੇ ਤੋਂ 213 ਦੇ ਵਿੱਚੋਂ ਮਿਲੀਆਂ ਸ਼ਰਤਾਂ ਦਾ ਉਲੰਘਣ ਕਰਦੇ ਹੋਏ ਇਹ ਪਲਾਂਟ ਲਗਾਤਾਰ ਸਰਕਾਰ ਦੀ ਨੱਕ ਹੇਡ ਚੱਲ ਰਹੇ ਨੇ। ਆ ਚੰਗੀ ਤਰ੍ਹਾਂ ਦਿਖਾ ਦਿਓ ਪਰਲੇ ਪਾਸੇ ਵੀ ਦਿਖਾ ਦਿਓ ਇਹਦੇ ਵਿੱਚ ਦਿਖਾ ਦਿਓ। ਆ ਦਿਖਾ ਦਿਓ। ਆ ਮੁੱਖ ਮੰਤਰੀ ਚੁਣਿਆ ਯਾਰ ਅਸੀਂ ਪੰਜਾਬ ਦੇ ਅੰਦਰ ਅੱਜ ਸਾਡੀ ਪ੍ਰੈਸ ਕਾਨਫਰੰਸ ਨੂੰ ਰੋਕਣ ਲਈ ਐਸੇ ਸੈਂਕੜੇ ਪੁਲਿਸ ਵਾਲੇ ਲਾਏ ਹੋਏ ਆਂ ਡੰਡੇ ਲੈ ਕੇ ਆਏਦਾਲੇ ਬੱਸਾਂ ਭਰ ਕੇ ਗੱਡੀਆਂ ਭਰ ਕੇ ਸਾਰੀ ਪੁਲਿਸ ਵਾਲੇ ਦਲੇ ਖੜੀ ਆ ਅਸੀਂ ਡਾਕਾ ਮਾਰ ਰਹੇ ਆ ਕਤਲ ਕਰ ਰਹੇ ਆ ਚਿੱਟਾ ਵੇਚ ਰਹੇ ਆ ਚਿੱਟਾ ਵੇਚਣ ਵਾਲੇ ਸ਼ਰ੍ਹਾਂ ਵੇਚ ਰਹੇ ਆ ਸ਼ਰ੍ਹਾਂ ਵਿੱਚ ਡਾਕੇ ਵੱਜਦੇ ਚੋਰੀਆਂ ਹੁੰਦੀਆਂ ਲੁੱਟਾਂ ਹੁੰਦੀਆਂ ਰੋਜ਼ ਕਤਲ ਹੁੰਦੇ ਆ ਆ ਫੜੇ ਨਹੀਂ ਜਾਂਦੇ ਪੁਲਸਾਂ ਤੋਂ ਆ ਸਰਕਾਰਾਂ ਤੋਂ ਇੱਥੇ ਸਾਡੀ ਪ੍ਰੈਸ ਕਾਨਫਰੰਸ ਰੋਕਣ ਲਈ ਆਏ ਆ ਕੱਲ ਕੱਲ ਦਾ ਸਾਡੇ ਆਖਲਾ ਕੁਲਦੀਪ ਸਿੰਘ ਖਹਿਰਾ ਜੀ ਅੱਗੇ ਆਓ ਡੀਸੀਪੀ ਲੁਧਿਆਣਾ ਬੁਲਾ ਕੇ ਕਹਿ ਰਿਹਾ ਪ੍ਰੈਸ ਕਾਰਨ ਪ੍ਰੈਸਰੀ ਕਰਨ ਦੇਣੀ ਕਿਉਂ ਭਈ ਅਸੀਂ ਮੜਾ ਕਰ ਰਹੇ ਹਾਂ ਆ ਲੋਕ ਮਰ ਗਾ ਸਾਰਾ ਦਖਣੀ ਮਾਲਵਾ ਯਾਰ ਜ਼ਹਿਰ ਆ ਪਾ ਕੇ ਤੁਸੀਂ ਮਾਰਦੇ 40 ਸਾਲ ਤੋਂ ਪਾਈਓ ਡਰਾਮਾ ਜ਼ਹਿਰ ਤੁਸੀਂ 9 ਕਰੋੜ ਲੀਟਰ ਪਾਣੀ ਜਿਵੇਂ ਬਾਈਮ ਤੋੜ ਨੇ ਕਿਹਾ 9 ਕਰੋੜ ਲੀਟਰ ਪਾਣੀ ਰੋਜ ਦਾ ਪੈਂਦਾ ਰੋਜ ਦਾ ਉਹ ਮਰ ਗਏ ਸਾਰੇ ਇੱਥੇ ਕਾਲੇ ਪੀਲੇ ਨਾਲ ਕੈਂਸਰ ਨਾਲ ਹੱਡੀਆਂ ਦੇ ਰੋਗ ਚਮੜੀ ਦੇ ਰੋਗ ਜਵਾਗ ਮਰਦੇ ਨੇ ਸਾਡੇ ਯਾਰ ਤੁਸੀਂ ਸਾਨੂੰ ਸਰਕਾਰ ਪੁੱਛਦੇ ਇਹਨੂੰ ਬਚਣਾ ਵਾਲੀ ਸਰਕਾਰ ਤਾਂ ਕਹਿੰਦੇ ਆ ਐਡਾ ਧੱਕਾ ਐਡੀ ਗੁੰਡਾਗਰਦੀ ਸ਼ਰਿਆਂ ਬੰਦ ਨੇ ਕਿਹਾ ਕਿ ਉੱਥੇ ਨਹੀਂ ਬੈਠਣ ਦੇਵਾਂਗੇ ਅਸੀਂ ਕਾਨਫਰੰਸ ਨਹੀਂ ਕਰਨ ਦਾ ਸੀ ਐਲਾਨ ਕਰਦੇ ਆ ਅੱਜ ਹੋਸ ਨੂੰ ਵੀ ਕਹਿੰਦੇ ਆ ਸਰਕਾਰ ਨੂੰ ਵੀ ਕਹਿੰਦੇ ਆ ਵੀ ਅਸੀਂ 3 ਦਸੰਬਰ ਰੱਖਿਆ ਸ਼ਰਿਆਂ ਸ਼ਰਿਆਂ ਬੰਦ ਕਰਾਂਗੇ ਜੋ ਮਰਜ਼ੀ ਕਰ ਲਿਓ ਯਾਰਾਂ ਇਹ ਬਾਦ ਹੋ ਗਿਆ ਤੁਹਾਡੇ ਚਤ ਪਰਚਾ ਪਰਚਾ ਦੇ ਦਿਓ ਗੋਲੀਆਂ ਡਾਂਗਾ ਜੋ ਮਰਜ਼ੀ ਮਾਰ ਲਓ ਯਾਰ ਆਵਾਂਗੇ ਇਹ 3 ਦਸੰਬਰ ਕਿਉਂ ਰੱਖੀ ਹੈ ਵੀ ਸੁਣ ਲਓ ਅਸੀਂ ਜਿੱਦੇ ਐਲਾਨ ਕੀਤਾ ਨਾ ਵੀ 1 ਤਰੀਕ ਨੂੰ ਇੱਥੇ ਬੈਠਾਂਗੇ ਅਗਲੇ ਦਿਨ ਅਗਲੇ ਦਿਨ ਲਾਂਡਾ ਸਰਪੰਚੀ ਦੀਆਂ ਚੋਣਾਂ ਦਾ ਬਹੁਤ ਬੰਦਿਆਂ ਦੇ ਫੋਨ ਆਉਂਦੇ ਸੱਜਣਾ ਦੇ ਕਹਿੰਦੇ ਭਾਈ ਯਾਰ ਚੋਣਾਂ ਆ ਗਈਆਂ ਉਲਝੇ ਹੋਇਆਂ ਕੋਈ ਕਹਿੰਦਾ ਕਾਜ ਭਰਦਾ ਕੋਈ ਨਾ ਕਿਹੜਾ ਦਿੰਨੇ ਆ ਤੁਸੀਂ ਉਹਨੂੰ ਅੱਗੇ ਰੱਖ ਲਓ ਅਸੀਂ ਆਖ ਜੇ ਕੀ ਰੱਖਦੇ ਆ 15 ਤੋਂ ਬਾਅਦ ਰਹਿ ਝੋਨੇ ਦੀ ਬੜਾਈ ਸ਼ੁਰੂ ਆ ਕਾਂਹ ਕਣਕ ਵੀ ਬੀਜਣੀ ਆ ਕੋਈ ਗੱਲ ਨਹੀਂ ਝੋਨਾ ਬਾੜ ਲਿਓ ਕਣਕ ਬੀਜ ਲਿਓ ਉਦੋਂ ਬਾਅਦ 3 ਦਸੰਬਰ ਨੂੰ ਖੁੱਲਾ ਟਾਈਮ ਹੈ ਪੂਰੇ ਪੰਜਾਬ ਚ ਉਦੋਂ ਪੱਲਾ ਤੁਰਾਂਗੇ ਤੇ ਐਲਾਨ ਆ ਸ਼ਰਿਆਂ ਮਲਾਨ ਹੈ ਜੇ 18 ਜੂਨ ਨੂੰ ਅਸੀਂ ਕਿਹਾ ਸੀਗਾ ਨਾ ਵੀ ਬੰਦ ਕਰਾਂਗੇ ਦਾ ਬੰਦ ਕਰਾਂਗੇ ਯਾਰ ਇਹ ਹੁਣ ਭਵੰਤ ਨੇ ਸੋਚਣਾ ਸਰਕਾਰ ਨੇ ਸੋਚਣਾ ਵੀ ਤੁਸੀਂ ਇਹ ਗੁੰਡਾਗਰਦੀ ਕਰਨੀ ਆ ਆ ਤੱਕੇਸ਼ਾਈ ਕਰਨੀ ਆ ਆਦਾ ਜਮਾਈ ਹੱਦ ਹੋ ਗਈ ਵੀ ਅਸੀਂ ਪ੍ਰੈਸ ਦੇ ਵਿੱਚ ਵੀ ਨਾ ਜੀ ਤੜਕੇ ਦੇ ਇਨਸਪੈਕਟਰ ਫੋਨ ਕਰੀ ਜਾਂਦਾ ਇਹਨਾਂ ਬੰਦਿਆਂ ਨੂੰ ਸਾਡਾ ਟੀਮ ਨੂੰ ਕਿ ਨਾ ਜੀ ਉੱਥੇ ਨਹੀਂ ਅਸੀਂ ਪ੍ਰੈਸ ਕਰਨ ਵਾਸਤੇ ਆ ਲਾ ਦੇ ਚਾਰ ਸਪਰੇ ਬੰਦੇ ਨਾ ਅਸੀਂ ਸੜਕ ਰੋਕਣ ਦੀ ਗੱਲ ਕਰਦੇ ਆ ਯਾਰ ਨਾ ਲੋਕਾਂ ਨੂੰ ਤੰਗ ਕਰ ਰਹੇ ਆ ਆਪਣੀ ਗੱਲ ਰੱਖਣ ਦਾ ਅਧਿਕਾਰ ਨਹੀਂ ਪਹਿਲਾਂ ਇਹਨਾਂ ਨੇ ਕੀ ਕੀਤਾ 24 ਦਾ ਇਕੱਠ ਹੋਇਆ ਇੱਥੇ ਐਸੇ ਪੁਲ ਦੇ ਥੱਲੇ ਵੱਡਾ ਸਾਰੇ মিডিਆ ਨੂੰ ਕਹਿ ਕੇ ਸਰਕਾਰ ਨੇ ਰੋਕਿਆ ਕਿ ਅਸੀਂ ਇਹ ਕਰਨ ਨਹੀਂ ਦੇਣਾ ਆ ਨੂੰ ਚਲਾਓ ਨਾ ਇਹਨੂੰ ਬੰਦ ਕਰ ਦਿਓ ਡਿਲੀਟ ਵੀ ਕਰਾਈਂਗਾ ਸਾਡੀਆਂ ਅੱਖਾਂ 'ਚੋਂ ਰਿਕਵਰੀ ਹੋਈ ਵੀ ਫੇਰ ਹੁਣ ਪੁਲਸਾਂਹੀਂ ਦਬਾਅ ਪਾਉਣ ਲੱਗੇ ਵੀ ਉੱਥੇ ਨਹੀਂ ਬੈਠਣ ਦੇਵਾਂਗੇ ਜੀ ਇਹਦਾ ਕੋਡ ਲੱਗਿਆ ਕਮਾਲ ਆ ਯਾਰ ਉਹ ਕੋਡ ਅਸੀਂ ਢੂਹੇ ਚ ਦੇਣਾ ਸਾਡੇ ਮਰ ਗਿਆ ਪੰਜਾਬ ਜਿਹੜਾ ਪਾਪਾ ਕੇ ਮਾਰਤਾ ਤੁਸੀਂ ਮੈਂ ਲੋਕਾਂ ਨੂੰ ਵੀ ਕਹਿਣਾ ਚਾਹਨਾ ਓਏ ਤੁਸੀਂ ਕਿਹੜੀਆਂ ਵੋਟਾਂ ਚੁਲਦੇ ਫਿਰਦੇ ਹੋ ਉਹ ਤੁਹਾਡੇ ਜਵਾਕ ਨਹੀਂ ਪੈਦਾ ਹੋਣੇ ਜਵਾਕ ਓਏ ਸਾਰੇ ਪਾਣੀ ਚ ਜਰਨਿਮ ਆ ਗਿਆ ਧਰਤੀ ਹੇਠਾਂ ਚ ਜਰਨਿਮ ਆ ਗਿਆ ਦਰਿਆਵਾਂ ਦੇ ਪਾਣੀਆਂ ਚ ਜਰਨਿਮ ਆ ਗਿਆ ਕਿਵੇਂ ਬਚੋਗੇ ਸਾਰੇ ਖੜੇ ਆ ਪਾਣੀ ਨਹੀਂ ਪੀਂਦੇ ਮੁਸਲਮਾਨ ਪਾਣੀ ਨਹੀਂ ਪੀਂਦਾ ਇਹਨਾਂ ਨੇ ਵਰਕਰ ਪਾਣੀ ਨਹੀਂ ਪੀਂਦੇ ਉਹ ਪਾਣੀ ਹਿੰਦੂ ਸਿੱਖ ਮੁਸਲਮਾਨ ਅਸਾਈ ਸਾਰੇ ਪੀਂਦੇ ਆ ਉਹ ਪਾਣੀ ਆਦਾ ਜੀਵਨ ਉਹ ਖੜ ਕੇ ਦੇਖੋ ਕਿਤੇ ਬੁੱਢੇ ਦਰਿਆ ਤੇ ਆ ਕੇ ਖੜ ਕੇ ਦੇਖਿਓ ਦਸਾਂ ਮਟੇ ਬੇਜੋ ਕੇ ਡਿੱਗ ਪੋਗੇ ਓਏ ਜਿਹੜੀਆਂ ਜਹਰਾਂ ਲੋਕੋ ਤੁਸੀਂ ਪੀ ਰਹੇ ਆ ਹੱਥ ਬੰਨ ਕੇ ਬੇਨਤੀ ਆ ਪੰਜਾਬ ਦੇ ਲੋਕੋ ਉਹ ਛਰਦੋ ਇਹਨਾਂ ਦੇ ਚੱਪਲਾਂ ਜੱਟਨੀਆਂ ਉਹ ਲੀਡਰਾਂ ਦੀਆਂ ਉਹ ਤੁਸੀਂ ਕੁਲਵਾਨ ਰੁਪਿਆ ਲਾ ਕੇ ਉਹ ਜ਼ਮੀਨਾਂ ਵੇਚ ਕੇ ਸਰਪੰਚੀ ਦੇ ਵਿੱਚ ਹੁਣਾਂ ਤੁਸੀਂ ਓਏ ਪਿੱਛੇ ਪਿੱਛੇ ਭੱਜੇ ਫਿਰਦੇ ਹੋ ਮੈਂ ਫਲਾਨੀ ਪਾਰਟੀ ਆ ਮੈਂ ਤੁਮਕਾਨੀ ਪਾਰਟੀ ਦਾ ਓ ਕੀ ਟਟੂ ਦਿੱਤਾ ਪਾਰਟੀਆਂ ਨੇ ਓਏ ਜ਼ਮੀਨਾਂ ਵੇਚ ਬੈਠੋਗੇ ਘਰ ਲਾ ਲੋਗੇ ਦੁਸ਼ਮਣੀਆਂ ਪਾਲੋਗੇ ਬੰਦੇ ਮਾਰੋਗੇ ਸਿਰ ਪੜੋਗੇ ਓਏ ਆਪ بچਾ ਲਓ ਜੇ ਆਪ ਦੀ ਜਵਾਨੀਆਂ ਦੇ ਜਵਾਬ ਦੇਣਾ ਜਿਹੜਾ ਤੋਂ ਰੋਕ ਲਓ ਪੰਜਾਬ ਨੂੰ ਓਹ ਪਾ ਚੱਲਿਆ ਬਾਹਰ ਨੂੰ ਪੰਜਾਬ ਆ ਮਾਰੇ ਮੋੜੇ ਚਿੱਟੇ ਦਾ ਮਾਰਦੇ ਓਏ ਉਹ ਰੈਂਦੇ ਖੁੰਦਾਂ ਨੂੰ ਪਾਣੀ ਮਾਰ ਦੂ ਆ ਪਾਣੀ ਮਾਰ ਦੂ ਆ ਸਾਰਾ ਦੱਖਣੀ ਮਾਲਵਾ ਗਿਆ ਫਰੋਜਪੁਰ ਤੋਂ ਲੈ ਕੇ ਬੋਰ ਫਾਲਕਾ ਮੁਕਸਰ ਫਰੀਦਕੋਟ ਮੋਗੇ ਦੇ ਪਿੰਡਾਂ 'ਚ 80 80% ਲੋਕਾਂ ਨੂੰ ਕਲਾ ਪੀਲੀ ਆ 12 13 ਤਰ੍ਹਾਂ ਕੇ ਮਹੀਨੇ 'ਚ ਕੈਂਸਰ ਦੇ ਸਾਹਮਣੇ ਆਉਂਦੇ ਆ ਸਾਲ-ਸਾਲ ਦੇ ਜਿਵਾਕਾਂ ਦੇ ਗੁਰਦੇ ਫੇਲ ਹੋ ਗਏ ਹਸਪਤਾਲ ਪਰ ਰਹਿ ਪਿਆ ਉਹ ਰਿਪੋਰਟਾਂ ਦੱਬੀਆਂ ਜਾਣਬੁੱਝ ਕੇ ਸਰਕਾਰ ਨੇ ਰਿਪੋਰਟਾਂ ਇਹ ਜਰੇਨੀ ਮੱਝਦਾ ਨਹੀਂ 10 ਸਾਲ ਪਹਿਲਾਂ ਦੀ ਗੱਲ ਵੋਟਾਂ ਵੀ ਪਾਣੀ ਜਿਲੇ ਨਹੀਂ ਮੈਂ ਜਾਣ ਕੇ ਵੋਟਾਂ ਦੱਬੀਆਂ ਇਹ ਕਿ ਲੋਕਾਂ ਨੂੰ ਜੇ ਪਤਾ ਲੱਗ ਜੇ ਨਹੀਂ ਪਾਣੀ ਲੋਕ ਉੱਠ ਖੜੇ ਹੋਣ ਓਏ ਉੱਠ ਖੜੋ ਹੁਣ ਤਾਂ ਮਰ ਚੱਲੇ ਹੁਣ ਤਾਂ ਖਾਪ ਚੱਲੇ ਸੋ ਇਸ ਕਰਕੇ ਅਸੀਂ ਅੱਜ ਦਾ ਪ੍ਰੋਗਰਾਮ ਅੱਗੇ ਪਾਇਆ ਜੇ ਕਿਸੇ ਨੂੰ ਲੱਗਦਾ ਵੀ ਸਾਡੇ ਦਵਾ ਕਰਕੇ ਅਸ਼ਰਯਮ ਚੈਲੰਜ ਕਰਦਾ ਆ ਖੜੇ ਆ ਫੜ ਲਓ ਯਾਰ ਜੇ ਬੈਣਾ ਹੁੰਦਾ ਜਿ ਬੈਂਦੇ ਵੀ ਤੇ ਤਿੰਨ ਦਿਨ ਨੂੰ ਸ਼ਰਯਮ ਚਿੱਟੇ ਦੇ ਨਾਲ ਕੇ ਬੰਦ ਕਰਾ ਕੇ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਿਆਂ ਓਏ ਆ ਜਾਓ ਜੇ ਬਚਣਾ 10 ਦਸੰਬਰ ਜਦ ਰੱਖੋ ਤੋਂ ਪਹਿਲਾਂ ਪੰਜਾਬ ਦੇ ਵਿੱਚ ਨਿਕਲਾਂਗੇ ਤੇ ਇਹ ਜਿਹੜਾ ਲੋਕਾਂ ਨੂੰ ਜਗਾਵਾਗੇ ਦਿਖਾਵਾਂਗੇ ਵੀ ਆ 11 ਪੀ ਰਹੇ ਆ ਵੇ ਆ ਜਿਹੜਾ ਆ ਜਿਹੜੇ ਦੀ ਗੱਲ ਕਰ ਰਹੇ ਅਸੀਂ ਤਾਜਪੁਰ ਵਾਲੇ ਦੀ ਤੇ ਫੋਕਲ ਪੁਆਇੰਟ ਵਾਲੇ ਦੀ ਉੱਥੇ ਜਦੋਂ ਅਸੀਂ ਰਿਹਸਲ ਵੀ ਕੀਤੀ ਮੂੰਹ ਬੰਨ ਕੇ ਖੜਨਾ ਪੈਂਦਾ ਜੋ ਲੱਖੇ ਨੇ ਕਿਹਾ ਨਾ ਉਹਨੇ ਖੜ ਕੇ ਵਿਖਾ ਦਿਓ ਜਮਾਲਪੁਰ ਜਾ ਕੇ ਸਾਰਾ ਸਿਰ ਭਰ ਜਾਂਦਾ ਕੁਰਤੇ ਪਜਾਮੇ ਕਾਲੇ ਹੋ ਜਾਂਦੇ ਨੇ ਇਹ ਥੋੜੇ ਲਈ ਆ ਔਰ ਕਿਹਦੇ ਲਈ ਆ ਅਜਵੇਂ ਲੱਖੇ ਨਹੀਂ ਪੀਂਦੇ ਨਹੀਂ ਸਾਰੇ ਜਣੇ ਆ ਭਗਵੰਤ ਜੀ ਮਾਨ ਨੂੰ ਹੁਣ ਪਤਾ ਨਹੀਂ ਕੀ ਇਹ ਲੇਬਰ ਦੀ ਪ੍ਰੋਬਲਮ ਹੋਈ ਹੈ ਪਾਣੀਆਂ ਨਾਲ ਹੀ ਹੁੰਦੀ ਹੈ ਕਦੋਂ ਨਾਲ ਹੁੰਦੀ ਹੈ ਇਹ ਕਦ ਦੇ ਲਈ ਆ ਇਹ ਸੋ ਤੁਹਾਨੂੰ ਦੱਸ ਰਹੇ ਆ ਇਹ ਕਰ ਵੀ ਦੇਣਾ ਸੀ ਇਸ ਲਈ ਰੁਕੇ ਆ ਕਿ ਪੰਜਾਬ ਗਵਰਨਮੈਂਟ ਕਹਿ ਰਹੀ ਆ ਅਸੀਂ ਬੰਦ ਕਰ ਰਹੇ ਆ ਤੇ ਜੇ ਤੁਸੀਂ ਆਪ ਦਾ ਆਰਡਰ ਵੀ ਫਾਲੋ ਨਹੀਂ ਕਰ ਰਹੇ ਤਾਂ ਕੀ ਹੈ ਤੁਸੀਂ ਰਹਿਣ ਦਾ ਤੁਹਾਨੂੰ ਹੱਕ ਹੈ ਸਰਕਾਰ 'ਚ ਤੁਸੀਂ ਕਹਿ ਰਹੀ ਹੋ ਇਹ ਗਲਤ ਹੈ ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਰਿਹਾ ਹੈ ਗਲਤ ਹੈ ਪੰਜਾਬ ਪੋਲਿਊਸ਼ਨ ਬੋਰਡ ਕਹਿ ਰਿਹਾ ਹੈ ਗਲਤ ਹੈ ਪੰਜਾਬ ਗਵਰਨਮੈਂਟ ਕਹਿ ਰਹੀ ਹੈ ਗਲਤ ਹੈ ਤੇ ਜੇ ਫਿਰ ਵੀ ਚੱਲ ਰਿਹਾ ਹੈ ਜਾ ਕੇ ਵੇਖੋ ਹਜੇ ਵੀ ਚੱਲ ਰਿਹਾ ਹੈ ਤੇ ਜੇ ਚੱਲ ਰਿਹਾ ਤਾਂ ਉਹਦਾ ਦੋਸ਼ੀ ਕੌਣ ਹੈ ਇਹਨਾਂ ਨੇ ਕੁਝ ਨਹੀਂ ਕਰਨਾ ਫਿਰ ਇੱਕ ਵਾਰੀ ਤੁਹਾਨੂੰ ਕਹਿ ਰਹੇ ਆ ਲੋਕਾਂ ਨੂੰ 3 ਤਰੀਕ ਨੂੰ ਤੁਹਾਨੂੰ ਨਾਲ ਲੈ ਕੇ ਚਿੱਟੇ ਦਿਨ ਉਹਨੂੰ ਬੰਦ ਕਰਾਂਗੇ ਸਭ ਤੋਂ ਪਹਿਲਾਂ ਉਹਨੂੰ ਔਰ ਫਿਰ ਅਗਲੀਆਂ ਚੀਜ਼ਾਂ ਨੂੰ ਜੇ ਇਹਨਾਂ ਨੇ ਜੋ ਸਾਨੂੰ ਫੜਨਾ ਹੈ ਇਸ ਬੋਨੇ ਕਰਨ ਕਰਦੇ ਕਰਨ ਜੇ ਗੁਨਾਹ ਹੈ ਨਾ ਤਾਂ ਲੋਕਾਂ ਲਈ ਇਨਸਾਨੀਅਤ ਲਈ ਅਸੀਂ ਇਹ ਗੁਨਾਹ ਕਰਾਂਗੇ ਉਸ ਕਹਿ ਬਹੁਤ ਬਹੁਤ ਧੰਨਵਾਦ ਧੰਨਵਾਦ ਬਸ ਬਸ ਲਾ ਲਾ ਗੱਲ ਕਰ ਲਈਏ ਮੈਂ ਰੀਫਰੇਜ਼ ਹੀ ਕਰਨ ਲੱਗਾ ਹਾਂ ਕਾਲੇ ਪਾਣੀ ਦੇ ਮੋਰਚੇ ਦੀ ਟੀਮ ਨੇ ਸਕਸੈਸਫੁਲੀ ਆਪਣਾ ਟਰਾਇਲ ਜਿਹੜਾ ਆ ਉਹ ਬੁੱਢੇ ਦਰਿਆ ਤੇ ਜਿੱਥੇ ਕਾਲਾ ਪਾਣੀ ਡਿੱਗਦਾ ਕਰ ਲਿਆ ਜਿਵੇਂ ਕਿ ਅਮਿਤੋਜ ਜੀ ਨੇ ਤੁਹਾਨੂੰ ਦੱਸਿਆ ਇਸ ਤੋਂ ਬਾਅਦ ਕਿਉਂਕਿ ਸਰਕਾਰ ਨੇ ਜੋ ਸਾਡੇ ਹਾਲਾਤ ਬਣਾਏ ਐ ਸਾਡਾ ਸੰਜਮ ਟੁੱਟ ਚੁੱਕਾ ਹੈ ਅਸੀਂ ਬਹੁਤ ਬਹੁਤ ਸੰਜਮ ਰੱਖ ਕੇ ਵੇਖ ਲਿਆ ਅੱਜ ਸਰਕਾਰ ਨੇ ਇੰਨੇ ਮਹੀਨਿਆਂ ਦੇ ਬਾਅਦ ਰਾਪਤਾ ਤਾਂ ਕੀ ਕਰਨਾ ਸੀ ਸਾਡੇ ਕਾਲੇ ਪੀਂਦੇ ਲੋਕਾਂ ਨੂੰ ਔਰ ਨਮਾਇੰਦਾ ਜਮਾਤ ਨੂੰ ਅੱਜ ਭਗਵੰਤ ਮਾਨ ਮੁੱਖ ਮੰਤਰੀ ਦੀ ਸਰਕਾਰ ਇਹ ਸੁਨੇਹਾ ਭੇਜਦੀ ਆ ਪੁਲਿਸ ਦੇ ਰਾਹੀਂ ਵੀ ਤੁਸੀਂ ਆਪਣੀ ਜਿਹੜੀ ਗੱਲ ਵੀ ਰੱਖਣੀ ਐ ਉਹ ਵੀ ਰੱਖਣੀ ਛੱਡ ਦਿਓ ਇਸ ਕਰਕੇ ਜਿਹੜਾ ਸਾਡਾ ਪ੍ਰੋਗਰਾਮ ਐ ਜਿਵੇਂ ਕਿ ਐਲਾਨ ਕੀਤਾ ਉਹਦਾ ਟ੍ਰਾਇਲ ਸਕਸੈਸਫੁਲ ਹੋਇਆ ਆ ਤਿੰਨ ਤਰੀਕ ਨੂੰ ਬੰਨ ਮਾਰ ਦੇਾਂਗੇ ਔਰ ਪੰਜਾਬ ਸਰਕਾਰ ਦੇ ਇਸ ਵਤੀਰੇ ਦੀ ਵੀ ਜਿਹੜਾ ਸਾਡੇ ਨਾਲ رابطہ ਨਾਲ ਰੱਖਿਆ ਨਾ ਜਿਹੜੇ ਸਰਕਾਰਾਂ ਨੇ ਸੈਂਟਰਲ ਪੋਲੂਸ਼ਨ ਕੰਟਰੋਲ ਬੋਰਡ ਨੇ ਆਰਡਰ ਰੱਖੇ ਨਾ ਉਹਨਾਂ ਨੂੰ ਇੰਪਲੀਮੈਂਟ ਕੀਤਾ ਹੋ ਸਕਦਾ ਇਹੋ ਜੀ ਸਰਕਾਰ ਆਪਣੇ ਆਕਾ ਦੇ ਮੂਰੇ ਬੋਲਣ ਦੀ ਹਿੰਮਤ ਨਾ ਰੱਖਦੀ ਹੋਵੇ ਪਰ ਪੰਜਾਬ ਦੇ ਲੋਕ ਇਸ ਮੁੱਖ ਮੰਤਰੀ ਵਰਗੇ ਹੈ ਨਹੀਂ ਆਪਣਾ ਹੱਕ ਲੈਣਾ ਜਾਣਦੇ ਆ 3 ਤਰੀਕ ਨੂੰ ਇਸ 9 ਕਰੋੜ ਲੀਟਰ ਦੇ ਵਿੱਚੋਂ ਇੱਕ ਵੀ ਬੂੰਦ ਜਿਹੜੀ ਹੈ ਬੁੱਢੇ ਦਰਿਆ ਦੇ ਵਿੱਚ ਨਹੀਂ ਡਿਗੂਗੀ ਹੁਣ ਤੁਹਾਨੂੰ ਬੇਨਤੀ ਹੈ ਵੀ ਜਿਹੜੇ ਵੀ ਤੁਹਾਡੇ ਸਵਾਲ ਹੈ ਸਾਡੀ ਟੀਮ ਦੇ ਮੈਂਬਰਾਂ ਤੋਂ ਨਾਂ ਲੈ ਕੇ ਤੁਸੀਂ ਪੁੱਛ ਸਕਦੇ ਹੋ 3 ਦਸੰਬਰ ਹਾਂ 3 ਦਸੰਬਰ ਆ ਐਮਐਲਏ ਗੋਪੀ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਉੱਥੇ ਜਾ ਕੇ ਟੱਕ ਵੀ ਕੀਤਾ ਖਾਸ ਕਰ ਦੋ ਇੰਡਸਟਰੀਆਂ ਇਲੈਕਟ੍ਰੋਕੈਮਿਕਲ ਇੰਡਸਟਰੀ ਤੇ ਕੈਮੀਕਲ ਇੰਡਸਟਰੀ ਅਮੋ ਸਾਹਮਣੇ ਆ ਗਏ ਸੁਣ ਲੋ ਯਾਰ ਗੱਲ ਇੱਕ ਬਾਈ ਮਨ ਕਰਦਾ ਨਾ ਸੁਣ ਲੋ ਕੱਲ ਪ੍ਰੈਸ ਕਾਨਫਰੰਸ ਕਰਦੇ ਆ ਇੰਡਸਟਰੀਆਂ ਵਾਲੇ ਕਹਿੰਦੇ ਜੀ ਅਸੀਂ 2 ਸਾਲ ਚ ਪੰਜਾਬ ਛੱਡ ਦਿਆਂਗੇ ਛੱਡ ਦਿਓ ਉਹ ਤੁਸੀਂ ਜਿਹੜਾਂ ਬਾਕੇ ਪੰਜਾਬ ਮਾਰਤਾ ਕਦੋਂ ਛੱਡੋਂਗੇ ਉਹ ਜਿਹੜਾ ਬੰਦਾ ਕਹਿੰਦਾ ਨਾ ਪੰਜਾਬ ਛੱਡ ਦਿਆਂਗੇ ਉਹਨੂੰ ਇਹ ਗੱਲ ਕਹਿੰਦੇ ਨੂੰ ਕਲਾਰ ਨੂੰ ਤਿੰਨ ਸਾਲ ਹੋ ਗਏ ਜਾਂਦਾ ਕਿ ਉਹ ਨਹੀਂ ਪਿਛਲੀ ਵਾਰੀ ਵੀ ਉਹਨੇ ਪ੍ਰੈਸ ਕਾਨਫਰੰਸ ਕੀਤੀ ਕਹਿੰਦਾ ਮੈਂ ਪੰਜਾਬ ਛੱਡ ਦੂੰ ਕਿੱਡਾ ਬੇਸ਼ਰਮ ਬੰਦਾ ਆ ਉਹ ਜਿਹੜਾ ਸੀਸੂ ਦਾ ਚੇਅਰਮੈਨ ਆ ਦੋ ਤਿੰਨ ਪੀਣਾ ਦੀਆਂ ਹੈਗੀਆਂ ਨੇ ਉਹ ਬੰਦੇ ਦੀ ਤੀਜੀ ਪ੍ਰੈਸ ਕਾਨਫਰੰਸ ਐ ਚੋਣਾਂ ਤੋਂ ਪਹਿਲਾਂ ਵੀ ਆਉਂਦੀ ਐ ਇਹ ਤੇ ਬੇਸ਼ਰਮੀ ਦੀ ਹੱਦ ਹੋ ਗਈ ਵੀ ਜਿੱਥੇ ਖਾਦਾ ਜਿੱਥੇ ਬਣਾਇਆ ਜਿੱਥੇ ਰੋਟੀ ਖਾਧੀ ਅੱਜ ਉਸ ਧਰਤੀ ਨੂੰ ਛੱਡਣ ਦੀ ਉਹ ਗੱਲ ਕਰਦੇ ਪਿਆ ਸਾਡੇਆਂ ਨੂੰ ਅਸੀਂ ਪਹਿਲਾਂ ਫੈਕਟਰੀਆਂ ਸਮੇਤ ਜਾਣ ਔਰ ਲਾਉਂਗੇ ਕਿੱਥੇ ਵੀ ਦੱਸ ਦੇਣ ਔਰ ਕਿਹੜਾ ਸੂਬਾ ਉਹਨਾਂ ਨੂੰ ਪਰਮਿਸ਼ਨ ਦੇ ਰਿਹਾ ਇਹ ਵੀ ਦੱਸ ਦੇਣ ਹਾਂਜੀ ਰਾਜਸਥਾਨ ਦਾ ਜ਼ਿਕਰ ਕੀਤਾ ਰਾਜਸਥਾਨ ਦਾ ਚੀਕਾ ਮਰੀ ਜਾਂਦੇ ਆ ਰਾਜਸਥਾਨ ਜਾਣ ਜਾਣ ਤਾਂ ਸਹੀ ਪਾਣੀ ਜੁੱਤੀ ਲਾਈ ਬੈਠੇ ਅਗਲੇ ਪਿਆਰ ਨੇ ਅਗਲੇ ਪਾਣੀ ਇਹ ਹੈਗਾ ਕਿੱਥੇ ਜਾਣਾ ਉਹ ਰਾਜਸਥਾਨ ਵਾਲੇ ਤਾਂ ਸਾਡੇ ਨਾਲ ਜੁੜੇ ਹੋਏ ਨੇ ਕਿ ਸਾਡਾ ਪਾਣੀ ਗੰਦਾ ਕਰਤਾ ਇਹਨਾਂ ਨੇ ਯਾ ਸਭ ਤੋਂ ਦੁੱਖ ਦੀ ਗੱਲ ਬਾਕੀ ਛੱਡੋ ਯਾਰ ਯਾ ਡੰਡੇ ਦੇ ਜੋਰ ਤੇ ਪੁਲਿਸ ਦੇ ਬਲ ਤੇ ਯਾਰ ਗੱਲ ਵੀ ਨਹੀਂ ਕਰਨ ਦੇ ਰਿਹਾ ਯਾਰ ਆਮੋ ਕਮੰਟਰੀਆ ਇੱਕ ਬਾਰੇ ਕਹਿੰਦਾ ਮੈਂ ਤਾਂ ਅਜੀ ਗੱਲ ਘੁੱਟਦਾ ਜੀ ਚਾਹੇ ਪ੍ਰਸ਼ਾਸਨ ਆ ਇੰਡਸਟਰੀਸਟਸ ਨੇ ਉਹ ਇਸ ਮੈਟਰ ਦੇ ਉੱਪਰ ਸੀਰੀਅਸ ਕਿਉਂ ਨਹੀਂ ਹੈਗੇ ਤੁਸੀਂ ਤੁਹਾਨੂੰ ਕੀ ਲੱਗਦਾ ਕਿ ਕਿਉਂ ਸੀਰੀਅਸ ਨਹੀਂ ਹੈ? ਦੈਟਸੋ ਜਦੋਂ ਤੁਹਾਡਾ ਜਦੋਂ ਤੁਹਾਨੂੰ ਪੈਸਾ ਆ ਰਿਹਾ ਔਰ ਇਹ ਪੈਸਾ ਅੱਗੇ ਇਹਨਾਂ ਨੂੰ ਪੋਲੀਟਿਸ਼ੀਅਨਾਂ ਨੂੰ ਤੇ ਬਿਊਰੋਕਰੇਟਸ ਨੂੰ ਟਰਾਂਸਫਰ ਹੋ ਰਿਹਾ ਆਬਦੀ ਪੈਸੇ ਦੀ ਵੰਡ ਹੋ ਰਹੀ ਆ ਲੋਕ ਮਰ ਰਹੇ ਇਹਨਾਂ ਨੂੰ ਕੀ ਪਰਵਾਹ ਭਾਈ ਮਰੀ ਜਾ ਇੱਕ ਬੇਨਤੀ ਆ ਜਿੰਨੇ ਆ ਇਹ ਨਾ ਹਾ ਜੀ ਇਹ ਹੀ ਤੁਸੀਂ ਬਣਦੀ ਆਪਣੀ ਭੂਮਿਕਾ ਨਿਭਾ ਦਿਓ ਜ਼ਿੰਮੇਵਾਰੀ ਨਿਭਾ ਦਿਓ ਕੰਮ ਹੋ ਗਿਆ ਸੋਨੂੰ ਹੱਥ ਬੰਨ ਕੇ ਬਿੰਦੇ ਛੋਡਾ ਛੋਡੇ ਵੀ ਜਵਾਕਾਂ ਨੇ ਪਾਣੀ ਪੀਣਾ ਬਾਲੇ ਬੰਦੇ ਕਹਿ ਦਿੰਦੇ ਆ ਛੱਡ ਅਸੀਂ ਕੀ ਲੈਣਾ ਆਪਾਂ ਕਬੀਲਦਾਰ ਬੰਦਿਆਂ ਜਵਾਕ ਪਾਲਣੇ ਆ ਉਹ ਥੋੜਾ ਜਵਾਕ ਜਉਂਦੇ ਹੀ ਰਹਿਣੇ ਹੋਵੇ ਢੂਆ ਜੀ ਲੈ ਲੋ ਪੈਸਾ ਇਕੱਠਾ ਕਰਕੇ ਕਿੱਥੋਂ ਹਲੇ ਜਵਾਕ ਨਹੀਂ ਬੱਜਨੇ ਇੱਥੇ ਜਿਹੜੇ ਹਾਲਾਤ ਬਣ ਗਏ ਜਿਹੜਾ ਬੰਦਾ ਜੇ ਇਹ ਗੱਲ ਕਹਿੰਦਾ ਮੈਂ ਕੀ ਲੈਣਾ ਮੈਂ ਕਬੀਲਦਾਰ ਆ ਮੈਂ ਜਵਾਕ ਪਾਲਦਾ ਮੈਂ ਪੰਗੇ ਚ ਕਿਉਂ ਪਣਾ ਤੂੰ ਘਰਾਂ ਚ ਬੈਠੇ ਮਰੋਂਗੇ ਆ ਪਾਣੀ ਮਾਰੂ ਜ਼ਹਿਰ ਮਾਰੂ ਕੁ ਜੱਟੇ ਨਾ ਮਰ ਜਾਓਗੇ ਇਹ ਮੁਨਾਫਾ ਕਮਾ ਰਹੇ ਨੇ ਔਰ ਉਹ ਮੁਨਾਫਾ ਵੰਡ ਰਹੇ ਨੇ ਅੱਗੇ ਔਰ ਲੋਕਾਂ ਦੀ ਜਾਨ ਦੇ ਉੱਤੇ ਲੋਕਾਂ ਦੀ ਜ਼ਿੰਦਗੀ ਨੂੰ ਖਤਰਾ ਪਾ ਕੇ ਬੰਦਿਆਂ ਨੂੰ ਮਾਰ ਕੇ ਮੁਨਾਫਾ ਕਮਾ ਰਹੇ ਨੇ ਕੀ ਇਹਨਾਂ ਤੇ 302 ਲੱਗਣੀ ਚਾਹੀਦੀ ਕਿ ਨਹੀਂ ਮੇਰੀ ਇਥਾ ਤੁਹਾਨੂੰ ਨਹੀਂ ਦਿੱਤੀ ਗਈ ਜਦੋਂ ਤੁਸੀਂ ਲਗਾਤਾਰ ਮੰਗ ਕਰ ਰਹੇ ਸੀ ਉਹ ਬਾਈ ਧਰਨੇ ਲਈ ਹੁੰਦਾ ਨਾ ਅਸੀਂ ਲਾਉਂਦੇ ਅਸੀਂ ਥਾਂ ਸੀ ਜਿੱਦੇ ਕੈਦਾਂ ਬੈਠਦੇ ਥਾਂ ਤੋਂ ਅਸੀਂ ਕੰਮ ਮੰਗਾਇਆ ਸੀ ਅਸੀਂ ਥਾਂ ਮੰਗੀ ਕਰੇ ਨਹੀਂ ਜਿੱਦਣ ਜੀ ਕਰੂਗਾ ਇੱਥੇ ਹੀ ਬੈਠਾਂਗੇ ਇੱਥੇ ਹੀ ਬੈਠਾਂਗੇ ਅਸੀਂ ਦੋ ਗੱਲਾਂ ਕਰਕੇ ਮੈਂ ਤੁਹਾਨੂੰ ਦੱਸਦਾ ਦੁਬਾਰੇ ਸਾਫ਼ ਕਰਦਣਾ ਪਹਿਲੀ ਗੱਲ ਪੰਜਾਬ ਪ੍ਰਦੂਸ਼ਣ ਬੋਰਡ ਨੇ ਬਕਾਇਦਾ ਤੌਰ ਤੇ ਅੱਜ ਤੋਂ 8 ਦਿਨ ਪਹਿਲਾਂ ਲੈ ਕੇ ਦੇ ਪਾਣੀ ਬੰਦ ਕਰੋ ਅਸੀਂ ਈਕਦੇ ਵੀ ਤੁਸੀਂ ਆਪ ਬੰਦ ਕਰਾਉਣਾ ਨਹੀਂ ਕਰਾਉਂਦੇ ਦੂਜੀ ਗੱਲ ਟੈਸ ਵੀ ਭੇਜਿਆ ਦੂਜੀ ਗੱਲ 15 ਨੂੰ ਵੋਟਾਂ ਸਾਰੇ ਲੋਕ ਉਲਝੇ ਹੋਏ ਆ ਝੋਨੇ ਦਾ ਖੀਜਣਾ ਅਸੀਂ ਲੋਕ ਲਹਿਰ ਬਣਾ ਕੇ ਲੋਕਾਂ ਨਾਲ ਆ ਅਸੀਂ ਬੇਫਿਕਰ ਆ ਨਹੀਂ ਵੀ ਸਾਨੂੰ ਕੋਈ ਕਹਿ ਦੂਗਾ ਵੀ ਅਸੀਂ ਪੈਕਟਣ ਨਹੀਂ ਦਿੰਦੇ ਐਨੇ ਨਹੀਂ ਅਸੀਂ ਫਲਕੇ ਹੈਗੇ ਵੀ ਕੱਲ ਨੂੰ ਕਦੇ ਕਹਿ ਦੇ ਬੈਠਾਂਗੇ ਨਾ ਅਸੀਂ ਪਹਿਲਾਂ ਹੀ ਕਹਦਾ ਅੱਜ ਆ ਵੀ ਆ ਵੀ ਨਹੀਂ ਕਰਨ ਹੁੰਦੇ ਵੀ ਅਸੀਂ ਕਰਨ ਨਹੀਂ ਦੇਣੀ ਵੈਸੇ ਕਰਾਂਗੇ ਸੀਗਾ ਤਾਂ ਸਾਡੀ ਟੀਮ ਨੇ ਫੈਲਾ ਲਿਆ ਵੀ ਜੇ ਕਰਾਂਗੇ ਤਾਂ ਅੱਛੀ ਕਰਾਂਗੇ ਤੁਸੀਂ ਫੜਨਾ ਪਰਚਾ ਪਾਉਣਾ ਡਾਂਗਾ ਮਾਰਨੀਆ ਮਾਫੀ ਆਉ ਡਾਂਗਾ ਲੈ ਪਰ ਯਾਰ ਦੁੱਖ ਦੀ ਗੱਲ ਇਹ ਆ ਵੀ ਜਿਹੜਾ ਮੁੱਖ ਮੰਤਰੀ ਯਾਰ ਰੋਜ਼ ਪੂਖਦਾ ਯਾਰਾ ਕਿੱਜ ਯਾਰ ਰੋਜ਼ ਪਿੰਟਦਾ ਉਹ ਮੋਦੀ ਜਵਾਨਬੰਦੀ ਕਰਦਾ ਉਹ ਤੁਸੀਂ ਕੀ ਕਰ ਰਹੇ ਹੋਏ ਆ ਜਵਾਨਬੰਦੀ ਨਹੀਂ ਆ ਹੜਿਆ ਦੇ ਖਰਾ ਦੇ ਡਾਂਗਾ ਵਾਲੇ ਪੁਲਿਸ ਵਾਲੇ ਭਾਈ ਮੁੱਖ ਮੰਤਰੀ ਭਗਵੰਤ ਸੱਜਣੇ ਬਿਸ਼ਰੇ ਸਾਹਿਬ ਨੂੰ ਮਹੀਨੇ ਰਾਜਸਥਾਨ ਤੇ ਪਿਆਰ ਦਿੱਤਾ ਸੀ ਲੈਕਚਰ ਦਿਓ ਆਗਤ ਸਵਾਈ ਤਿੰਨ ਟਰੰਮ ਜਿੰਨਿਆਂ ਚ ਜਿੱਦਾਂ ਉਹ ਪਾਣੀ ਸਾਫ ਹੋ ਜੂਗਾ ਰਾਜਸਥਾਨ ਨੂੰ ਸਾਫ ਪਾਣੀ ਕਿੱਥੋਂ ਆਵੇ ਉਹਦੇ ਆ ਗੱਲਾਂ ਉਹੀ ਜਾਣੇ ਉਹਦਾ ਰੱਬ ਨੂੰ ਨਹੀਂ ਬਖਸ਼ਦਾ ਉਹਨੂੰ ਪੁੱਛਿਓ ਜੀ ਹਾਂ ਉਹਨੇ ਪੁੱਛਿਓ ਜੀ ਅਸੀਂ ਇਹਦਾ ਕੀ ਜਵਾਬ ਦੇਣਾ ਹੈ ਮੁੱਖ ਮੰਤਰੀ ਨੂੰ ਹੀ ਪੁੱਛਿਓ ਜੇ ਕਿ ਐਡਾ ਵੱਡਾ ਬਿਆਨ ਦਿੱਤਾ ਹੁਣ ਦੱਸਦੇ ਪਾਣੀ ਸਾਫ ਹੋਊਗਾ ਵਿਧਾਨ ਸਭਾ 'ਚ ਬੋਲਿਆ ਇਸ ਕੀ ਨਾ ਸੈਸ਼ਨ 'ਚ ਇੱਕ ਹੋਰ ਗੱਲ ਹੈ ਤੁਸੀਂ ਰਾਜਸਥਾਨ ਨੂੰ ਸਾਫ ਦੇਣਾ ਤੇ ਪੰਜਾਬ ਵਾਲਿਆਂ ਨੇ ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ ਉਹਨਾਂ ਨੂੰ ਸਾਫ ਨਹੀਂ ਦੇਣਾ ਨੀ ਇਹੀ ਕਹਿੰਦੇ ਸਾਫ਼ ਕਰਕੇ ਦਵਾਂਗੇ ਦੇਖੋ ਵੱਡੀ ਵੱਡੀ ਪ੍ਰੋਬਲਮ ਹੈ ਜਿਹੜੀ ਜਿਹੜੀ ਸਰਕਾਰ ਦੀ ਵੱਡੀ ਪ੍ਰੋਬਲਮ ਹੈ ਉਹ ਕਹਿੰਦੇ ਆ ਜੀ ਅਸੀਂ ਲੋਕਾਂ ਦੇ ਪੈਸੇ ਨਾਲ ਫੈਕਟਰੀ ਦਾ ਗੰਦ ਬਾਰ ਬਾਰ ਚੱਕਣ ਨੂੰ ਤਿਆਰ ਆ ਪਰ ਫੈਕਟਰੀਆਂ ਨੂੰ ਗੰਦ ਪਾਉਣ ਤੋਂ ਰੋਕਣਾ ਨਹੀਂ ਸਾਡੀ ਲੜਾਈ ਇਹ ਹੈ ਵੀ ਸਾਡੇ ਦਰਿਆਵਾਂ ਦੇ ਵਿੱਚ ਚਾਹੇ ਬੁੱਢਾ ਦਰਿਆ ਚਾਹੇ ਸਤਲੁਜੋ ਚ ਗੰਦ ਪੈ ਹੀ ગયો ਅਸੀਂ ਆਪਣੇ ਪੈਸੇ ਨਾਲ ਹਰ ਸਾਲ ਸਾਫ਼ ਨਹੀਂ ਕਰਨਾ ਅੱਜ ਵੀ ਟੀਸੀ ਦਫ਼ਤਰ ਕਹਿੰਦਾ ਹੈ ਵੀ ਅਸੀਂ ਸਫਾਈ ਦਾ ਜਾਇਜਾ ਲਿਆ ਤੁਸੀਂ ਹੁਣ ਇਹ ਨਾ ਫੈਕਟਰੀਆਂ ਵਾਲਿਆਂ ਦੇ ਗੰਦ ਚੱਕਣ ਨੂੰ ਰਹਿ ਗਏ ਹੋ ਪ੍ਰੋਬਲਮ ਉੱਥੇ ਆ ਔਰ ਨਾਲੇ ਆਰਡਰ ਹੋ ਚੁੱਕਿਆ ਹੈ ਨੈਸ਼ਨਲ ਪੋਲਿਊਸ਼ਨ ਬੋਰਡ ਦਾ ਪੰਜਾਬ ਪੋਲਿਊਸ਼ਨ ਬੋਰਡ ਦਾ ਪੰਜਾਬ ਗਵਰਨਮੈਂਟ ਦਾ ਹੋ ਰਿਹਾ ਹੈ ਜੀ ਦਾ ਸਾਰਾ ਦਾ ਆਰਡਰ ਹੋ ਚੁੱਕਿਆ ਬੰਦ ਕਰੋ ਪਾਣੀ ਬੰਦ ਕਰੋ ਇਹ ਗਲ ਕਾਨੂੰਨੀ ਹੈ ਇਹ ਹੈ ਸਰਕਾਰ ਕੀ ਰੋਟੀ ਕਰਦੀ ਹੈ ਕਿ ਗੋਗੀ ਕਹਿੰਦੇ ਨੇ ਅੱਜ ਤੱਕ ਸ਼ਾਈ ਹਾ ਵੀ ਹੈ ਜੀ ਆ ਉਹ ਕਹਿੰਦੇ ਉਹ ਉਹ ਉਹਨਾਂ ਨੇ ਪ੍ਰੈਸ ਉਹ ਗੋਗੀ ਦਾ ਕੰਮ ਤੁਸੀਂ ਗੋਗੀ ਜੀ ਨੂੰ ਨਾ ਇੱਕ ਗੱਲ ਪੁੱਛੋ ਸਾਡੇ ਵੱਲੋਂ ਹੱਥ ਜੋੜ ਕੇ ਉਹ ਬੰਦਿਆ ਰੱਬ ਦੀ ਆਪ ਦੀ ਗਵਰਨਮੈਂਟ ਤੋਂ ਤਾਂ ਪੁੱਛ ਲੈ ਕੁਝ ਸਾ ਤੋਂ ਹੀ ਪੁੱਛੀ ਜਾਂਦਾ ਜੋ ਕੁਛ ਆ ਮੁੱਖ ਮੰਤਰੀ ਨੇ ਕਿਹਾ ਉਹਨੂੰ ਵੀ ਪੁੱਛ ਲੈ ਕੁਛ ਆਪ ਦੀ ਵਿਧਾਨ ਸਭਾ 'ਚ ਵੀ ਬੋਲ ਲੈ ਇਹ ਕਿਉਂ ਫालतू ਦੀਆਂ ਗੱਲਾਂ ਇਹ ਸਸਤੀਆਂ ਹਲਕੀਆਂ ਗੱਲਾਂ ਨੇ ਅਸੀਂ ਲੋਕਾਂ ਦੀ ਜਾਨ ਮਾਲ ਬਚਾਉਣ ਦੀ ਗੱਲ ਕਰ ਰਹੇ ਹਾਂ ਮਜ਼ਾਕ ਦੀ ਗੱਲ ਨਹੀਂ ਕਰ ਰਹੇ ਇਹ ਮਜ਼ਾਕ ਵਾਲੀਆਂ ਗੱਲਾਂ ਨੇ ਇਹ ਮਜ਼ਾਕ ਹੁੜਾ ਗੰਭੀਰ ਮੁੱਦਾ ਤੁਸੀਂ ਇਸੇ ਦਾ ਮਜ਼ਾਕ ੁੜਾਇਆ ਜਾ ਰਿਹਾ ਗੋਗੀ ਕਹਿੰਦਾ ਵੀ ਅਸੀਂ ਬੁੱਢਾ ਦਰਿਆ ਸਾਫ਼ ਕਰਨਾ ਹੈ ਚੰਗੀ ਗੱਲ ਹੈ ਪਰ ਸਾਫ਼ ਕਰਨ ਲਈ ਉਹਨੂੰ ਹਰ ਵਾਰੀ 15 ਡਾਈੰਗ ਵਾਲੇ ਨਾਲ ਕਿਉਂ ਜਾਈਦੇ ਆ ਇਹ ਸਾਡਾ ਸਵਾਲ ਹੈ ਉਹਨੂੰ ਇਹ ਇੱਕ ਸਵਾਲ ਹੈ ਸਰਕਾਰ ਕੋਈ ਆਰਡਰ ਕੱਢਦੀ ਹੈ ਤਾਂ ਮਹਾ ਡੈਂਗਰ ਦਾ ਆਰਡਰ ਹੈ ਨਾ ਐਨਓਸੀ ਖਤਮ ਕਰਨ ਦਾ ਆਰਡਰ ਹੈ ਤਿੰਨਵਾਂ ਵਾਲ ਮੁੱਖ ਮੰਤਰੀ ਸਾਹਿਬ ਨੇ ਆਰਡਰ ਕੀਤਾ ਵਿਧਾਨ ਸਭਾ ਵਿੱਚ ਬਿੱਲ ਪਾਸ ਕੀਤਾ ਉਹ ਵੀ ਲਾਗੂ ਨਹੀਂ ਹੋਈ ਆ ਵੀ ਲਾਗੂ ਨਹੀਂ ਹੋਣ ਦਾ ਕਾਰਨ ਕੀ ਸਮਝਦੇ ਹੋ ਕਰਾਪਸ਼ਨ ਮੋਟਾ ਰੁਪਿਆ ਮੋਟਾ ਚੜਾਵਾ ਪੈਸਾ ਇਹ ਜਿਹੜਾ ਬੇਈਮਾਨੀ ਹੈ ਪੰਜਾਬ ਪਰ ਦੀ ਲੋਕਾਂ ਪ੍ਰਤੀ ਜੋ ਤੁਸੀਂ ਤੋ ਰੋ ਕਰ ਰਹੇ ਹੋ ਆ ਵਜ੍ਹਾ ਹੈ ਵਰਨਾ ਜੋ ਇੱਕ ਮੇਰੀ ਗੱਲ ਸੁਣੋ ਅਸੀਂ ਕੋਈ ਗਨਾਹ ਤਾਂ ਨਹੀਂ ਕੀਤਾ ਸਾਨੂੰ ਇੱਥੇ ਰੋਕਣ ਲਈ ਆ ਕਿੰਨੇ ਖੜੇ ਨੇ ਤੇ ਆ ਜਿਹੜੇ ਸ਼ਰਮ ਗੰਦ ਪਾ ਰਹੇ ਹੈ ਜਿਲੇ ਨੈਸ਼ਨਲ ਪੋਲੂਸ਼ਨ ਬੋਰਡ ਆਰਡਰ ਕਰ ਚੁੱਕਿਆ ਹੈ ਪੰਜਾਬ ਪੋਲੂਸ਼ਨ ਬੋਰਡ ਆਰਡਰ ਕਰ ਚੁੱਕਿਆ ਹੈ ਪੰਜਾਬ ਗਵਰਨਮੈਂਟ ਕਹਿ ਚੁੱਕੀ ਹੈ ਜਾ ਕੇ ਵੇਖੋ ਤੇ ਤਾਜਪੁਰ ਜਾ ਕੇ ਵੇਖੋ ਫੋਕਲ ਪੁਆਇੰਟ ਤੇ ਪਾਣੀ ਪੈ ਰਿਹਾ ਕਿ ਨਹੀਂ ਪੈ ਰਿਹਾ ਉਹਨਾਂ ਨੂੰ ਕਿਉਂ ਨਹੀਂ ਫੜਦੇ ਆ ਡੰਗਾ ਵਾਲੇ ਉੱਥੇ ਕਿਉਂ ਨਹੀਂ ਜਾਂਦੇ ਤੇ ਮੈਂ ਇੱਕ ਗੱਲ ਕਹਿਣਾ ਜੀ ਛੋਟੀ ਜੀ ਮਾਨ ਸਾਹਿਬ ਇੱਕ ਗੱਲ ਸਭ ਤੋਂ ਵੱਡਾ ਲੋਕ ਜਸਕੀਰਤ ਜੀ ਪੁਆਇੰਟ ਰੱਖਣਗੇ ਜਸਕੀਰਤ ਜੀ ਦਾ ਪੁਆਇੰਟ ਲੈ ਲਿਆ ਜੀ ਫਿਰ ਤੁਹਾਡੇ ਲਈ ਹਮੇਸ਼ਾ ਪ੍ਰੋਟੈਸਟ ਕਰਨਾ ਪੈਂਦਾ ਜਾਂ ਡੰਗਾ ਖਾਣੀਆਂ ਪੈਂਦੀਆਂ ਸਿੱਧੇ ਤੌਰ ਤੇ ਕਿਹਾ ਜੀ ਇਹ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਇਹ ਖੁਦ ਇਹ ਗੱਲਾਂ ਬੋਲਦੇ ਰਹੇ ਨੇ ਤੇ ਦਿੱਲੀ ਚ ਅੱਜ ਵੀ ਬੋਲ ਰਹੇ ਨੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਸ਼ਰਮ ਆਉਣੀ ਚਾਹੀਦੀ ਆ ਕਿ ਕੋਈ ਕੰਮ ਲੋਕਾਂ ਦੇ ਹਿੱਤ ਦਾ ਸਿੱਧਾ ਵੀ ਕਰ ਦਿਓ ਕਬ ਸਿਰਫ ਡਾਂਗਾ ਚਲਾ ਕੇ ਸਾਡੇ ਅਰਗਿਆਂ ਨੂੰ ਅੰਦਰ ਪਾ ਕੇ ਹੀ ਕਰੂਗੇ ਜਾਂ ਲੋਕ ਜਦੋਂ ਬੋਲਦੇ ਆ ਲੋਕ ਲਹਿਰ ਬਣਾਉਂਦੇ ਆ ਫੇਰ ਕਰੂਗੇ ਸ਼ਰਮ ਛੁਰੂ ਨਹੀਂ ਇਹਨਾਂ ਨੂੰ ਖੋਦ ਇਹਨਾਂ ਨਾਵਾਂ ਤੇ ਸਰਕਾਰਾਂ ਬਣੀਆਂ ਨੇ ਅੱਜ ਇਹ ਸਰਕਾਰ ਕੀ ਕਰ ਰਹੀ ਹੈ ਵੇ ਲੋਕ ਖੱਬੇ ਸੱਜੇ ਕੀ ਕਰ ਰਹੀ ਹੈ ਆਹੀ ਕਰ ਰਹੀ ਹੈ ਅਜਾ ਇੱਕ ਸੈਕਿੰਡ ਰੱਖਾ ਇਹਨਾਂ ਨੂੰ ਇੱਕ ਪੁਆਇੰਟ ਬੋਲ ਲੈਣ ਤਾਂ ਫੇਰ ਤੁਸੀਂ ਪੁੱਛੀ ਚੱਲੋ ਸਵਾਲ ਦੇ ਵਿੱਚੋਂ ਇੱਕ ਗੱਲ ਆਈ ਸੀ ਉਹ ਜ਼ਰੂਰੀ ਸਮਝੀ ਮੈਂ ਤਾਂ ਅੱਗੇ ਆਇਆ ਇਕ ਸਵਾਲ ਪੁੱਛਿਆ ਸੀਗਾ ਪੁਲਿਸ ਵਾਰੇ ਵੀ ਸਾਨੂੰ ਰੋਕ ਰਹੇ ਆ ਜਾਂ ਨਹੀਂ ਰੋਕ ਰਹੇ ਦੇਖੋ ਗੱਲ ਇਹ ਹੈਗੀ ਆ ਕਿ ਅਸੀਂ ਕਮਿਸ਼ਨਰ ਪੁਲਿਸ ਲੁਧਿਆਣਾ ਨੂੰ ਅੱਜ ਤੋਂ ਕਾਫੀ ਦਿਨ ਪਹਿਲਾਂ ਮਹੀਨਾ ਹੋ ਚੁੱਕਾ ਹੈ ਇੱਕ ਕੰਪਲੇਂਟ ਲੈ ਕੇ ਆਏ ਸੀਗੇ ਕਿ ਭਾਈ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਅਫਸਰਾਂ ਦੀ ਤੇ ਡਾਇੰਗ ਦੇ ਵੱਡੇ ਵੱਡੇ ਇੰਡਸਟਰੀ ਵਾਲਿਆਂ ਦੀ ਮਿਲੀ ਭੁਗਤ ਨਾਲ ਇਹ ਕੰਮ ਹੋ ਰਿਹਾ ਜਦ ਕਿ ਕਾਨੂੰਨ ਦੇ ਵਿੱਚ ਵੀ ਤੇ ਇਹਨਾਂ ਦੇ ਆਪਣੇ ਐਗਰੀਮੈਂਟ ਨੇ ਵੀ ਆਪਣੀ ਆਪਣੀ এনवायरमेंट ਕਲੀਅਰੈਂਸ 10 ਸਾਲ ਪੁਰਾਣੀ ਦਾ ਸਾਹਮਣੇ ਇਹ ਪਾਣੀ ਨਹੀਂ ਵਿੱਚ ਪਾ ਸਕਦੇ ਇਹ ਸਵਾਲ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਜਾਂਦਾ ਡੀਜੀਪੀ ਸਾਹਿਬ ਨੂੰ ਵੀ ਜੇ ادارے ਕੰਮ ਨਹੀਂ ਕਰ ਰਹੇ ਕਾਨੂੰਨ ਨੂੰ ਦੀ ਪਾਲਣਾ ਨਹੀਂ ਕਰ ਰਹੇ ਕਮਿਸ਼ਨਰ ਪੁਲਿਸ ਵੀ ਉਹਨਾਂ ਦੇ ਇੱਕ ਐਫਆਈਆਰ ਨਹੀਂ ਕਰ ਰਿਆ ਤੇ ਡੀਜੀਪੀ ਪੁਲਿਸ ਕੀ ਉਹਨਾਂ ਨੂੰ ਆਰਡਰ ਕਰਨਗੇ ਕਿ ਇਹ ਭਾਈ ਕਾਨੂੰਨ ਦੀ ਪਾਲਣਾ ਇਹਨਾਂ ਤੋਂ ਵੀ ਕਰਾਈ ਜਾਵੇ ਇਹ ਕਿਉਂ ਪਾਲਣਾ ਨਹੀਂ ਕਰ ਰਹੇ ਅਸੀਂ ਕਿਉਂ ਹਰ ਵਾਰੀ ਜਵਾਬ ਨਹੀਂ ਹੈ ਕਿ ਅਸੀਂ ਇੱਥੇ ਸਿਰਫ ਗੱਲ ਕਰਨ ਦਾ ਜਵਾਬ ਦੇ ਰਹੇ ਹਾਂ ਕਿਪਾ ਪੁਲਿਸ ਸਟੇਸ਼ਨ 'ਚ ਅੱਜ ਤੋਂ ਸਵਾ ਮਹੀਨਾ ਪਹਿਲਾਂ ਅਸੀਂ ਰਿਪੋਰਟ ਕਰਾ ਚੁੱਕੇ ਹਾਂ ਤੁਸੀਂ ਵੀ ਗਵਾਹ ਹੋ ਔਰ ਕਮਿਸ਼ਨਰ ਆਫ ਪੁਲਿਸ ਨੂੰ ਇਹਦਾ ਉਸੇ ਵਕਤ ਜਾਣਕਾਰੀ ਦੇ ਚੁੱਕੇ ਆਂ ਔਰ ਸਾਨੂੰ ਉਹਨਾਂ ਨੇ ਕਿਹਾ ਸੀ ਹਾਇਰ ਅਥਾਰਟੀ ਨਾਲ ਗੱਲ ਕਰਕੇ ਅਸੀਂ ਜਵਾਬ ਦੇਵਾਂਗੇ ਮੈਨੂੰ ਦੱਸਿਓ ਜੇ ਹਾਇਰ ਅਥਾਰਟੀ ਨਾਲ ਗੱਲ ਹੀ ਨਹੀਂ ਹੋਈ ਆ ਅੱਜ ਵੀ ਮੁੱਖ ਮੰਤਰੀ ਸਾਨੂੰ ਰਾਜ ਮਿਲਿਆ ਇਥੋਂ ਲੰਘਿਆ ਲੁਧਿਆਣੋਂ ਗਿਆ ਹਜੇ ਹਾਇਰ ਅਥਾਰਟੀ ਨਾਲ ਗੱਲ ਹੀ ਨਹੀਂ ਹੋਈ ਕਿਉਂ ਨਹੀਂ ਕਾਰਵਾਈ ਹੋ ਰਹੀ ਕੀ ਇਹਦੇ ਪਿੱਛੇ ਕੀ ਰੀਜ਼ਨ ਹੈ ਕੌਣ ਹੈ ਇਹਦਾ ਜ਼ਿੰਮੇਦਾਰ ਕਮਾਲ ਦੀ ਸਰਕਾਰ ਹੈ ਯਾਰ ਸ਼ਰੇ ਮੌਤ ਵੰਡੀ ਜਾ ਰਹੀ ਹੈ ਜੋ ਦੋਸ਼ੀ ਨੇ ਨਜ਼ਰ ਆ ਰਹੇ ਨੇ ਸਾਰੀਆਂ ਕਨਸਟੀਟਿਊਸ਼ਨ ਅਥਾਰਟिटीज ਉਸ ਤੇ ਕੁਐਸਚਨ ਉਠਾ ਚੁੱਕੀਆਂ ਨੇ ਨੋਟਿਸ ਹੋ ਚੁੱਕਿਆ ਫਿਰ ਵੀ ਮੌਤ ਵੰਡੀ ਜਾ ਰਹੀ ਹੈ ਕੋ ਰੋਕੂ ਕਾ ਨਹੀਂ ਰੋਕੂ ਹਾਂ ਜੀ ਕੋਈ ਸਵਾਲ ਪੁੱਛਣ ਵਾਲਾ ਹੈਗਾ ਨਹੀਂ ਕਿਸੇ ਨੇ ਛੱਡ ਦਿਓ ਯਾਰ ਹੁਣ ਹਾਂ ਜੀ ਰੋਕ ਕੇ ਕੰਫਰਟੇਬਲ ਹੋ ਹਾਂ ਜੀ ਜੀ ਓਕੇ ਸਰ ਤੁਸੀਂ ਕੰਫਰਟ ਸਾਰੇ ਦੱਸ ਦਿਓ ਜੇ ਪਲੀਜ਼ ਕਰ ਲਿਏ ਕਰ ਲਿਏ ਆਪਾਂ ਸ਼ੁਰੂ ਹਾਂਜੀ ਤਾਂ ਸਾਰਾ ਮੋਟਰ ਨਾਲ ਦੀ ਗੱਲ ਕਹੀ ਜੀ ਅਸੀਂ ਬੋਲ ਦਿੰਨੇ ਪਹਿਲਾਂ ਅਸੀਂ ਸਾਡੀ ਜੁਆਇੰਟ ਸਟੇਟਮੈਂਟ ਪਹਿਲਾਂ ਆਜੂਗੀ ਜੀ ਫਿਰ ਇੱਥੋਂ ਦੇ ਕੁਐਸਚਨ ਆਨਸਰ ਆ ਜਾਣਗੇ ਲਾਸਟ ਦੇ 1 ਟੂ 1 ਬਾਈਟਾਂ ਆ ਜਾਣਗੀਆਂ ਇੱਕ ਬੇਨਤੀ ਹੈ ਵੀ ਵਿੱਚੋਂ ਕਿਸੇ ਵੀ ਮੈਂਬਰ ਨੂੰ ਬਾਈਟ ਲਈ ਨਾ ਗਿਓ ਪਹਿਲਾਂ ਅਸੀਂ ਆਪਣਾ ਜਿਹੜਾ ਹੈ ਉਹ ਪੂਰਾ ਪ੍ਰੋਸੈਸ ਕਰ ਲਈਏ ਜੁਆਇੰਟ ਸਟੇਟਮੈਂਟ ਦਾ ਤੇ ਕੁਐਨਏ ਕੁਐਸਚਨ ਆਨਸਰ ਦਾ ਹਾਂਜੀ ਸਾਰਸ਼ੀਕਾਲ ਜਿਵੇਂ ਕਿ ਅਸੀਂ ਪਹਿਲਾਂ ਵੀ ਉਹਨੂੰ ਦੱਸਿਆ ਸੀ ਕਿ ਇੱਕ ਤਰੀਕ ਨੂੰ ਅਸੀਂ ਇੱਥੇ ਸੰਕੇਤਕ ਤੌਰ ਤੇ ਬੈਠਣਾ ਸੀਗਾ ਔਰ ਅਗਲੇ ਕੁਝ ਦਿਨਾਂ ਦੇ ਅੰਦਰ ਅਸੀਂ ਇਹਨੂੰ ਬੰਨ ਮਾਰਨਾ ਸੀਗਾ ਅੱਜ ਅਸੀਂ ਤੁਹਾਨੂੰ ਕਿਉਂ ਸੱਦਿਆ ਕਿ ਅਸੀਂ ਇਸ سلسلے ਦੀ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਰਿਹੈਸਲ ਵੀ ਕਰ ਲਈ ਸੀ ਬੰਨ ਕਿਵੇਂ ਮਾਰਨਾ ਸੀਗਾ ਔਰ ਅਸੀਂ ਬੰਨ ਮਾਰ ਰਹੇ ਸੀਗੇ ਆ ਜਿਹੜਾ ਫੋਕਲ ਪੁਆਇੰਟ ਆਲਾ ਹੈ சி.எஸ்.டி 포인트 ਹੈਗਾ ਜਿਹੜਾ ਤੇ ਇੱਕ ਹੈਗਾ ਤਾਜਪੁਰ ਰੋਡ ਵਾਲਾ ਸਭ ਤੋਂ ਵੱਡਾ ਡਾਇੰਗ ਇੰਡਸਟਰੀ ਦੀ ਜਿਹੜੀ ਉਹ ਤੋਂ ਪੂਰੇ ਦਾ ਪੂਰਾ ਲੀਕਟਡ ਪੈਂਦਾ ਔਰ ਉਹ ਹੈਗਾ 9 ਲੱਖ 9 ਕਰੋੜ ਲੀਟਰ ਪਾਣੀ ਪੈਂਦਾ ਰੋਜ਼ ਦਾ 9 ਕਰੋੜ ਲੀਟਰ ਪਾਣੀ ਰੋਜ਼ ਦਾ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਇਆ ਹੀ ਹੋਣਿਆ ਸਭ ਤੋਂ ਵੱਡਾ ਸੋਰਸ ਹੈ ਸਭ ਤੋਂ ਪਹਿਲਾਂ ਅਸੀਂ ਉੱਥੇ ਬੰਨ ਮਾਰਨਾ ਸੀ ਔਰ ਉਹਦੀ ਅਸੀਂ ਰਿਹਸਲ ਵੀ ਕੀਤੀ ਪ੍ਰੋਪਰ ਔਰ ਕਰ ਵੀ ਦੇਣਾ ਸੀ ਬਟ ਹੋਇਆ ਕੀ ਕਿ ਪੰਜਾਬ ਪੋਲਿਊਸ਼ਨ ਬੋਰਡ ਦਾ ਇੱਕ ਆਰਡਰ ਆਇਆ ਕਿ ਅਸੀਂ ਬੰਦ ਕਰ ਰਹੇ ਹਾਂ ਮਤਲਬ ਗਵਰਨਮੈਂਟ ਬੰਦ ਕਰ ਰਹੀ ਹੈ ਤਾਂ ਅਸੀਂ ਇਹ ਨਹੀਂ ਚਾਹੁੰਦੇ ਸੀ ਕਿ ਕਿਸੇ ਦੇ ਖਿਆਲ ਚ ਜਾਵੇ ਕਿ ਅਸੀਂ ਅੱਗੇ ਹੋ ਕੇ ਕਰਨਾ ਹੈ ਹੁਣ ਅਸੀਂ ਇਹਨਾਂ ਨੂੰ ਵੇ ਨਹੀਂ ਅਗਲੇ ਦਿਨਾਂ ਚ ਕਿ ਬੰਦ ਕਰ ਰਹੇ ਨੇ ਕਿ ਨਹੀਂ ਕਰ ਰਹੇ ਦੂਸਰੀ ਗੱਲ ਪੰਚਾਇਤੀ ਇਲੈਕਸ਼ਨ ਅਨਾਉਂਸ ਹੋ ਚੁੱਕੇ ਨੇ 15 ਤਰੀਕ ਨੂੰ ਪੰਚਾਇਤ ਦੇ ਇਲੈਕਸ਼ਨ ਨੇ ਫੇਰ ਝੋਨਾ ਹੈ ਤੇ ਫਿਰ ਕਨਕਾ ਜਿੰਨੀਆਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ ਔਰ ਜੋ ਬੰਦੇ ਪੀੜਤ ਨੇ ਵਿਕਟਮ ਨੇ ਉਹਨਾਂ ਨੇ ਵੀ ਸਾਨੂੰ ਕਿਹਾ ਕਿ ਕੱਲਾ ਬੰਦ ਨਹੀਂ ਕਰਨਾ ਬੰਦ ਕਰਨ ਤੋਂ ਬਾਅਦ ਪਹਿਰੇਦਾਰੀ ਵੀ ਕਰਨੀ ਹੈ ਕਿ ਖੋਲਣ ਨਾ ਤੇ ਜੇ ਤੱਕ ਇਹ ਨਾਲ ਖੋਲਣਗੇ ਤਾਂ ਸਾਰੀ ਦੁਨੀਆ ਨੂੰ ਪਤਾ ਲੱਗੂਗਾ ਸੋ ਉਹਦੇ ਲਈ ਅਸੀਂ ਅੱਜ ਤੁਹਾਨੂੰ ਤਕਲੀਫ ਦਿੱਤੀ ਤੇ ਅਸੀਂ ਇਹ ਕਾਲ ਦੇ ਰਹੇ ਆ ਕਿ 3 ਦਸੰਬਰ ਨੂੰ 3 ਦਸੰਬਰ ਹੈ ਜੀ 3 ਦਸੰਬਰ ਜੀ 3 ਦਸੰਬਰ ਨੂੰ ਅਸੀਂ ਆ ਜਿਹੜਾ ਹੈਗਾ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ ਸੀਐਸਟੀ ਪੁਆਇੰਟ ਹੈ ਜਿਹੜੇ ਕਿ 9 ਕਰੋੜ ਲੀਟਰ ਪਾਣੀ ਵਿੱਚ ਸਿੱਟ ਰਹੇ ਨੇ ਡਾਈੰਗ ਵਾਲਿਆਂ ਦਾ 250 ਯੂਨਿਟ ਦਾ ਪਾਣੀ ਉਹਦੇ ਚਾਉਂਦਾ ਹੈ ਕੈਮੀਕਲ ਜਿਹਨੂੰ ਅਸੀਂ ਪੂਰੀ ਰੀਹਸਲ ਕਰ ਚੁੱਕੇ ਆ ਅਸੀਂ ਇਹਨੂੰ ਬੰਦ ਕਰਾਂਗੇ ਔਰ ਕਹਿ ਕੇ ਤੁਹਾਡੇ ਰਾਈ ਸਾਰੇ ਪੰਜਾਬ ਨੂੰ ਦੇਸ਼ ਨੂੰ ਆਵਾਹਨ ਕਰ ਰਹੇ ਆ ਕਿ 3 ਤਰੀਕ ਨੂੰ 3 ਦਸੰਬਰ ਨੂੰ ਅਸੀਂ ਉਹਨੂੰ ਸ਼ਰਯਮ ਬੰਦ ਕਰਾਂਗੇ ਜੇ ਕਿਸੇ ਨੇ ਰੋਕਣਾ ਤਾਂ ਉਹ ਜ਼ਿੰਮੇਦਾਰ ਹੋਊਗਾ ਜੋ ਵੀ ਪੰਜਾਬ ਦੇ ਲੋਕਾਂ ਦਾ ਉਸ ਤੋਂ ਬਾਅਦ ਨੁਕਸਾਨ ਹੋਊਗਾ ਜਾਨੀ ਜਾਂ ਮਾਲੀ ਇਸ ਪਾਣੀ ਕਰਕੇ ਔਰ ਇੱਕ ਗੱਲ ਹੋਰ ਕਲੀਅਰ ਕਰ ਦਈਏ ਇਹ ਸ਼ੁਰੂਆਤ ਹੋਊਗੀ ਜਿਵੇਂ ਬੁੱਢਾ ਨਾਲਾ ਸਿੰਬਲ ਸਾਰੇ ਪੰਜਾਬ ਦੇ ਵਿੱਚ ਜੋ دریاਈ ਪਾਣੀਆਂ ਦਾ ਤੇ ਥਲੜੇ ਪਾਣੀ ਦਾ ਘਾਣ ਕੀਤਾ ਜਾ ਰਿਹਾ ਹੈ ਉਵੇਂ ਹੀ ਬੁੱਢੇ ਨਾਲੇ ਦੇ ਵਿੱਚ ਆ ਤਾਜਪੁਰਾ ਵਾਲਾ ਤੇ ਫੋਕਲ ਪੁਆਇੰਟ ਵਾਲਾ ਪੁਆਇੰਟ ਇਹ ਸਿੰਬਲ ਨੇ ਸਭ ਤੋਂ ਵੱਡੇ ਸਰੋਤ ਨੇ 9 ਕਰੋੜ ਲੀਟਰ ਪਾਣੀ ਡਾਈਂਗ ਦਾ ਕੈਮੀਕਲ ਵਾਲਾ ਉਹ ਵਿੱਚ ਪਾਇਆ ਜਾ ਰਿਹਾ ਜੋ ਕਲੀਨ ਨਹੀਂ ਹੋ ਸਕਦਾ ਇਸ ਲਈ ਪਹਿਲਾਂ ਅਸੀਂ ਇਹਨੂੰ ਬੰਦ ਕਰਾਂਗੇ بڑے ਲੋਕ ਪੁੱਛਦੇ ਸੀ ਬੰਨ ਮਾਰ ਕੇ ਦਰਿਆ ਆਪਣਾ ਪਾਣੀ ਹੈ ਜਿਹੜਾ ਲੁਧਿਆਣੇ ਚ ਵੜੂਗਾ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਅਸੀਂ ਕੋਈ ਲੁਧਿਆਣੇ ਵਾਸੀਆਂ ਨੂੰ ਤੰਗ ਕਰਨ ਚ ਇੰਟਰਸਟਿਡ ਨਹੀਂ ਬਲਕਿ ਲੁਧਿਆਣੇ ਵਾਲਿਆਂ ਨੂੰ ਮੁਕਤੀ ਦਿਵਾਉਣ ਚ ਇੰਟਰਸਟਿਡ ਹੈ ਇਹ ਪਾਣੀ ਤੋਂ ਗੰਦੇ ਪਾਣੀ ਤੋਂ ਕਾਲੇ ਪਾਣੀ ਤੋਂ ਇਸ ਲਈ ਸਭ ਤੋਂ ਪਹਿਲਾਂ ਅਸੀਂ ਉਹਨੂੰ ਬੰਦ ਕਰਾਂਗੇ ਫਿਰ ਅਗਲੀਆਂ ਚੀਜ਼ਾਂ ਤੇ ਵਦਾਂ ਕੀ ਔਰ ਇਹ ਤਰੀਕਾ ਹੈ ਕਿ 3 ਦਸੰਬਰ ਸਾਰੇ ਪੰਜਾਬ ਨੂੰ ਆਵਾਹਨ ਕਰ ਰਹੇ ਆ ਉਹਦੇ ਲਈ ਅਸੀਂ ਜਥੇਬੰਦਕ ਲੈਵਲ ਤੇ ਸਾਰੇ ਪੰਜਾਬ ਦਾ ਦੌਰਾ ਵੀ ਕਰਾਂਗੇ ਲੋਕਾਂ ਨੂੰ ਨਾਲ ਲਾਵਾਂਗੇ ਔਰ ਤਿੰਨ ਤਰੀਕ ਨੂੰ ਇੱਥੇ ਵੱਡੇ ਇਕੱਠ ਦੀ ਸ਼ਕਲ ਚ ਜਾ ਕੇ ਦਿਨੇ ਇਹਨੂੰ ਬੰਦ ਕਰਾਂਗੇ ਆਹ ਦੱਸ ਕੇ ਕਰ ਰਹੇ ਆ ਕਿਉਂ ਇਹ ਪ੍ਰੋਗਰਾਮ ਇੱਕ ਵਾਰੀ ਫੇਰ ਦੱਸ ਦਿਆਂ ਬਦਲਿਆ ਕਿਉਂ ਆ ਪਹਿਲਾਂ ਅਸੀਂ ਬੰਨ ਮਾਰ ਦੇਣਾ ਸੀ ਇਸੇ ਜਗ੍ਹਾ ਤੇ ਜਾ ਕੇ ਅਸੀਂ ਉਹਦੀ ਰਿਹਸਲ ਵੀ ਕਰ ਲਈ ਸੀ ਪਰ ਜਦੋਂ ਇਹਨਾਂ ਦਾ ਆਰਡਰ ਆਇਆ ਜਦੋਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ ਕਿਹਾ ਕਿ ਹੁਣ ਜਦੋਂ ਇਹ ਵੇਹਣਿਆ ਕਰਦੇ ਆ ਪੰਜਾਬ ਗਵਰਨਮੈਂਟ ਕੇ ਨਹੀਂ ਜੱਕੇ ਆਰਡਰ ਹੋ ਚੁੱਕਿਆ ਨੈਸ਼ਨਲ ਪੋਲੂਸ਼ਨ ਬੋਰਡ ਕਹਿ ਚੁੱਕਿਆ ਹੈ ਪੰਜਾਬ ਪੋਲੂਸ਼ਨ ਬੋਰਡ ਕਹਿ ਚੁੱਕਿਆ ਹੈ ਕਿ ਇਹਨੂੰ ਬੰਦ ਕਰੋ ਜੇ ਫੇਰ ਵੀ ਬੰਦ ਨਹੀਂ ਕਰਨਗੇ ਤਾਂ ਫੇਰ ਭਾਈ ਅਸੀਂ ਲੋਕਾਂ ਨੂੰ ਨਾਲ ਲੈ ਕੇ ਚਿੱਟੇ ਦਿਨ ਇਹਨੂੰ ਬੰਦ ਕਰਾਂਗੇ ਲੱਖੇ ਤੁਸੀਂ ਵੀ ਕਹਿਦੇ ਮਾੜਾ ਪਾਸੇ ਹੋ ਮੈਨੂੰ ਮਾੜਾ ਲੁਧਿਆਣਾ ਲਾਈਵ ਲਈ ਅਮਿਤ <th>ਪਰ ਦੀ ਰਿਪੋਰਟ